ਜਲੰਧਰ ਹੁਸ਼ਿਆਰਪੁਰ ਰੋਡ ਤੇ ਪੈਂਦੇ ਕਸਬਾ ਆਦਮਪੁਰ 'ਚ ਬਣ ਰਹੇ ਫਲਾਈਓਵਰ ਤੇ ਮੇਨ ਸੜਕ ਦੇ ਪੂਰਾ ਨਾ ਹੋਣ ਕਰਕੇ ਆਦਮਪੁਰ ਦੇ ਸਮੂਹ ਅਕਾਲੀ ਦਲ ਬਾਦਲ ਦੇ ਵਰਕਰਾਂ ਵੱਲੋਂ ਸਾਬਕਾ ਵਿਧਾਇਕ ਆਦਮਪੁਰ ਪਵਨ ਕੁਮਾਰ ਟੀਨੂ ਦੀ ਅਗਵਾਈ ਹੇਠ ਰੋਸ ਮਾਰਚ ਕੀਤਾ ਗਿਆ। ਇਸ ਮੌਕੇ ਸਾਬਕਾ ਹਲਕਾ ਵਿਧਾਇਕ ਪਵਨ ਕੁਮਾਰ ਟੀਨੂ ਨੇ ਕਾਂਗਰਸ ਪਾਰਟੀ ਦੇ ਵਰਦਿਆਂ ਕਿਹਾ ਹੈ ਕਿ ਉਹਨਾਂ ਵੱਲੋਂ ਆਪਣੇ ਪੂਰੇ ਕਾਰਜਕਾਲ ਦੌਰਾਨ ਆਦਮਪੁਰ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਸੀ ਅਤੇ ਆਦਮਪੁਰ ਦੇ ਇਸ ਫਲਾਈਓਵਰ ਤੇ ਮੇਨ ਸੜਕ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਦੀ ਰਾਹ ਤੇ ਚੱਲਦਿਆਂ ਹੁਣ ਭਗਵੰਤ ਮਾਨ ਸਰਕਾਰ ਵੱਲੋਂ ਵੀ ਪਿਛਲੀਆਂ ਲੋਕ ਸਭਾ ਚੋਣ ਦੌਰਾਨ ਆਦਮਪੁਰ ਵਾਸੀਆਂ ਨਾਲ ਇਸ ਪੁਲ ਨੂੰ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ ਤੇ ਆਦਮਪੁਰ ਵਾਸੀਆਂ ਕੋਲੋਂ ਵੋਟਾਂ ਦੀ ਮੰਗ ਕੀਤੀ ਗਈ ਸੀ। ਆਦਮਪੁਰ ਵਾਸੀਆਂ ਨੇ ਤਾਂ ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਵਿੱਚ ਭੇਜ ਦਿੱਤਾ, ਪਰ ਮੌਜੂਦਾ ਭਗਵੰਤ ਮਾਨ ਸਰਕਾਰ ਵੱਲੋਂ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਗਿਆ ਤੇ ਆਦਮਪੁਰ ਸ਼ਹਿਰ ਵਾਸੀ ਹਰ ਰੋਜ਼ ਇਸ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ ਤੇ ਦੁਖੀ ਹੋ ਕੇ ਉਹਨਾਂ ਨੇ ਕਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਮੂਹ ਆਦਮਪੁਰ ਵਰਕਰਾਂ ਵੱਲੋਂ ਭਗਵੰਤ ਮਾਨ ਨੂੰ ਉਸ ਦਾ ਕੀਤਾ ਹੋਇਆ ਵਾਅਦਾ ਯਾਦ ਕਰਵਾਉਣ ਲਈ ਇਹ ਰੋਸ ਮਾਰਚ ਕੱਢਿਆ ਗਿਆ।
ਹਾਂਜੀ ਭਾਜੀ।
ਇਹ ਆਦਮਪੁਰ ਦਾ ਫਲਾਈਓਵਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ 'ਚ ਦੋ ਹਜ਼ਾਰ ਸੋਲਾਂ 'ਚ ਸਤੰਬਰ 'ਚ ਸ਼ੁਰੂ ਹੋਇਆ, ਜਿਹਦਾ ਸਮਾਂ ਸਿਰਫ ਅਠਾਰਾਂ ਮਹੀਨੇ ਸੀ ਕੰਪਲੀਟ ਹੋਣ ਦਾ, ਤੇ ਉਸ ਤੋਂ ਬਾਅਦ ਸਤਾਰਾਂ 'ਚ ਅਸੀਂ ਕੰਮ ਸ਼ੁਰੂ ਕਰਾਤਾ। ਪੈਸੇ ਸਰਕਾਰ ਕੋਲ ਆ ਗਏ ਸੀ, ਲੇਕਿਨ ਸਤਾਰਾਂ ਵਿੱਚ ਸਰਕਾਰ ਬਦਲ ਗਈ, ਕਾਂਗਰਸ ਦੀ ਸਰਕਾਰ ਆ ਗਈ। ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਡੱਕਾ ਨਹੀਂ ਤੋੜਿਆ ਔਰ ਲੋਕੀ ਐਡਾ ਪਰੇਸ਼ਾਨ ਰਹੇ ਪੰਜ ਸਾਲ। ਮਿੱਟੀ ਉੱਡਦੀ ਸੀ, ਧੂੜ ਉੱਡਦੀ ਸੀ, ਲੋਕ ਬਿਮਾਰ ਵੀ ਹੋਏ, ਇੱਥੇ ਅਨੇਕਾਂ ਐਕਸੀਡੈਂਟ ਹੋਏ, ਲੋਕੀ ਜ਼ਖਮੀ ਹੋਏ, ਜਾਨਾਂ ਵੀ ਗਈਆਂ। ਪੰਜ ਸਾਲ ਬੀਤ ਗਏ ਕਾਂਗਰਸ ਦੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਾਂਗਰਸ ਕੋਲੋਂ ਨਹੀਂ ਬਣਿਆ, ਅਸੀਂ ਬਣਾਵਾਂਗੇ। ਬਾਈ 'ਚ ਵਿਧਾਨ ਸਭਾ ਚੋਣਾਂ 'ਚ ਆਮ ਪਾਰਟੀ ਨੇ ਵਾਅਦਾ ਕੀਤਾ ਆਦਮਪੁਰ ਦਾ ਫਲਾਈਓਵਰ ਅਸੀਂ ਕੰਪਲੀਟ ਕਰਾਵਾਂਗੇ। ਤੇਈ 'ਚ ਜਦੋਂ ਜਿਮਨੀ ਚੋਣ ਆਈ ਆ ਜਲੰਧਰ ਦੀ, ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਇਸੇ ਜਗ੍ਹਾ ਤੇ ਆਣ ਕੇ ਕਹਿ ਕੇ ਗਏ ਕਿ ਤੁਸੀਂ ਆਮ ਪਾਰਟੀ ਨੂੰ ਇਹ ਲੋਕ ਸਭਾ ਦੀ ਸੀਟ ਜਿਤਾ ਦਿਓ ਤੇ ਅਸੀਂ ਬਹੁਤ ਜਲਦੀ ਫਲਾਈਓਵਰ ਬਣਾ ਦਿਆਂਗੇ। ਉਹਨਾਂ ਦੇ ਉਮੀਦਵਾਰ ਵੀ ਸੁਸ਼ੀਲ ਰਿੰਕੂ ਇੱਥੋਂ ਜਿੱਤ ਗਏ, ਲੋਕਾਂ ਨੇ ਜਿਤਾ ਦਿੱਤਾ ਵੀ ਠੀਕ ਹੈ, ਕੰਮ ਹੋ ਗਿਆ। ਹੁਣ ਸਾਲ ਤੋਂ ਵੱਧ ਹੋ ਗਿਆ, ਫਲਾਈਓਵਰ ਦਾ ਕੰਮ ਸ਼ੁਰੂ ਨਹੀਂ ਹੋਇਆ, ਬਲਕਿ ਇੱਥੇ ਆਇਆ ਵੀ ਕੋਈ ਨਹੀਂ। ਕਿਸੇ ਨੇ ਆਣ ਕੇ ਵਪਾਰੀਆਂ ਦਾ, ਦੁਕਾਨਦਾਰਾਂ ਦਾ, ਰਾਹਗੀਰਾਂ ਦਾ ਹਾਲ ਵੀ ਨਹੀਂ ਪੁੱਛਿਆ। ਅੱਜ ਇਹ ਪਿੱਲਰ ਜਿਹੜੇ ਖੜੇ ਆ, ਸੈਂਕੜੇ ਪਿੱਲਰ ਖੜੇ ਆ, ਇਹ ਸਿਰਫ ਪੋਸਟਰ ਲਾਉਣ ਲਈ ਤੇ ਬੋਰਡ ਲਾਉਣ ਦੇ ਕੰਮ ਆ ਰਹੇ ਆ। ਤੇ ਸ਼ਹਿਰ ਦੇ ਲੋਕ ਪਰੇਸ਼ਾਨ ਆ, ਵਿਦਿਆਰਥੀ, ਮੁਲਾਜ਼ਮ, ਜਿਹੜੇ ਲੋਕ ਬਾਜ਼ਾਰ ਚ ਆਉਂਦੇ ਆ ਉਹ ਪਰੇਸ਼ਾਨ ਆ। ਵਪਾਰੀਆਂ ਦਾ, ਦੁਕਾਨਦਾਰਾਂ ਦਾ ਕੰਮ ਅੱਧੇ ਤੋਂ ਵੀ ਅੱਧਾ ਰਹਿ ਗਿਆ।
ਇਸ ਕਰਕੇ ਅੱਜ ਯਾਦ ਕਰਾਉਣ ਲਈ ਇਹ ਅਸੀਂ ਤੁਹਾਨੂੰ ਯਾਦ ਕੀਤਾ, ਤੁਹਾਨੂੰ ਬੁਲਾਇਆ ਪੱਤਰਕਾਰਾਂ ਨੂੰ, ਕਿ ਸਰਕਾਰ ਨੂੰ ਯਾਦ ਕਰਾਓ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਚੇਤੇ ਕਰਾਓ ਕਿ ਤੁਸੀਂ ਇੱਥੇ ਦੋ ਹਜ਼ਾਰ ਤੇਈ ਦੀ ਲੋਕ ਸਭਾ ਚੋਣ 'ਚ ਕਹਿ ਕੇ ਗਏ ਸੀ ਕਿ ਫਲਾਈਓਵਰ ਬਣਾ ਦਿਆਂਗੇ, ਤੇ ਤੁਸੀਂ ਇਹ ਕਿਹਾ ਸੀ ਕਿ ਜਿਹੜਾ ਗਡਕਰੀ ਸਾਹਿਬ ਨੇ ਚਿੱਠੀ ਲਿਖੀ ਹੈ ਉਹਦਾ ਜਿਹੜਾ ਡਿਫਰੈਂਸ ਅਮਾਉਂਟ ਆ ਉਹ ਪੰਜਾਬ ਸਰਕਾਰ ਦੇਗੀ। ਤੁਸੀਂ ਡਿਫਰੈਂਸ ਅਮਾਉਂਟ ਦਿਓ ਤੇ ਇਹਦਾ ਕੰਮ ਸ਼ੁਰੂ ਹੋਵੇ, ਲੋਕ ਬੜੇ ਪਰੇਸ਼ਾਨ ਹੈ। ਵਾਅਦਾ ਤੁਸੀਂ ਕੋਈ ਪੂਰਾ ਨਹੀਂ ਕੀਤਾ, ਇਹ ਗੱਲ ਲੋਕ ਜਾਣਦੇ ਆ। ਇਸ਼ਤਿਹਾਰਬਾਜ਼ੀ ਕਰ ਰਹੇ ਆ, ਸਿਰਫ ਬੋਰਡਬੰਦੀ ਕਰ ਰਹੇ ਆ, ਅਖਬਾਰਾਂ 'ਚ ਇਸ਼ਤਿਹਾਰ ਦੇ ਰਹੇ ਆ, ਕੰਮ ਕੋਈ ਨਹੀਂ ਹੋਇਆ। ਇਹ ਗੱਲਾਂ ਚਲੋ ਫੇਰ ਕਰਾਂਗੇ। ਅੱਜ ਸਾਡਾ ਮੁੱਖ ਮੁੱਦਾ ਸੀ ਆ ਆਦਮਪੁਰ ਦਾ ਫਲਾਈਓਵਰ ਬਣਾਉਣ ਦਾ। ਕਿਰਪਾ ਕਰਕੇ ਫਲਾਈਓਵਰ ਬਣਾਓ ਤਾਂ ਕਿ ਲੋਕਾਂ ਨੂੰ ਮਾੜੀ ਮੋਟੀ ਸੁਵਿਧਾ ਹੋ ਸਕੇ, ਲੋਕਾਂ ਦੇ ਕਾਰੋਬਾਰ ਦਾ ਹੋਰ ਕੋਈ ਨੁਕਸਾਨ ਨਾ ਹੋਵੇ। ਕੱਲ ਮਾੜਾ ਮੋਟਾ ਜਿਹੜਾ ਠੇਕੇਦਾਰ ਲੱਗਾ ਸੀ ਉਹ ਵੀ ਸਮਾਨ ਕੱਲ ਚੱਕ ਕੇ ਲੈ ਗਿਆ। ਇਹ ਯਾਦ ਕਰਾਉਣਾ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ।